ਅੱਜ ਰਾਜਪੁਰਾ ਦੇ ਅਰਜਨ ਦੇਵ ਕਲੋਨੀ ਦੇ ਵਿੱਚ ਸਥਿਤ ਸ੍ਰੀ ਗੁਰੂਦੁਆਰਾ ਕਲਗੀਧਰ ਸਾਹਿਬ ਵਿਖੇ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਸ਼ਨਾਖਤੇ ਖਾਲਸਾ ਕਲੱਬ ਦੇ ਵੱਲੋਂ ਦਸਤਾਰ ਮੁਕਾਬਲੇ ਦਾ ਆਯੋਜਨ ਕੀਤਾ ਗਿਆ। ਇਸ ਦਸਤਾਰ ਮੁਕਾਬਲੇ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪਦਮ ਸ਼੍ਰੀ ਸਰਦਾਰ ਜਗਜੀਤ ਸਿੰਘ ਦਰਦੀ, ਭਾਈ ਬਲਜਿੰਦਰ ਸਿੰਘ ਪਰਵਾਨਾ, ਦਮਦਮੀ ਟਕਸਾਲ ਜਥਾ ਰਾਜਪੁਰਾ, ਚੜ੍ਹਦੀ ਕਲਾ ਟਾਈਮ ਟੀਵੀ ਦੇ ਡਾਇਰੈਕਟਰ ਸਰਦਾਰ ਅੰਮ੍ਰਿਤਪਾਲ ਸਿੰਘ ਦਰਦੀ ਨੇ ਪਹੁੰਚ ਕੇ ਮੁਕਾਬਲੇ ਦੇ ਵਿੱਚ ਹਿੱਸਾ ਲੈਣ ਵਾਲੇ ਬੱਚਿਆਂ ਦਾ ਹੌਸਲਾ ਵਧਾਇਆ। ਇਸ ਮੁਕਾਬਲੇ ਦੇ ਵਿੱਚ ਬੱਚਿਆਂ ਦੇ ਵੱਲੋਂ ਬੜੇ ਸੁੰਦਰ ਤਰੀਕੇ ਦੇ ਨਾਲ ਆਪਣੀਆਂ ਦਸਤਾਰਾਂ ਨੂੰ ਸਜਾਇਆ ਗਿਆ, ਜੋ ਕਿ ਵੇਖਣ ਵਾਲਾ ਸੀ। ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਉਕਤ ਦਸਤਾਰ ਮੁਕਾਬਲੇ ਦੇ ਵਿੱਚ ਪਹੁੰਚੇ ਮੁੱਖ ਮਹਿਮਾਨਾਂ ਤੇ ਪ੍ਰਬੰਧਕਾਂ ਦਾ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਸਿੱਖੀ ਮਿਲਦੀ ਹੈ ਖੰਡੇ ਦੀ ਧਾਰ ਵਿੱਚੋਂ, ਸਾਡਾ ਵੱਖਰਾ ਹੈ ਰੂਪ ਸੰਸਾਰ ਵਿੱਚੋਂ। ਅੱਜ ਖਾਲਸੇ ਦਾ ਸਾਜਨਾ ਦਿਵਸ ਗੁਰਦੁਆਰਾ ਗੁਰ ਗੁਰੂ ਕਲਗੀਧਰ ਗੁਰੂ ਅਰਜਨ ਦੇਵ ਕਲੋਨੀ ਵਿਖੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ। ਸਾਡੇ ਐਮ ਸੀ ਸਾਹਿਬ ਵੀ ਸਹਿਯੋਗ ਦੇ ਰਹੇ ਨੇ, ਹਜ਼ਾਰਾ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ ਜੋ ਆਪਣਾ ਅਣਥੱਕ ਮਿਹਨਤ ਕਰਦੇ ਨੇ, ਬਾਬਾ ਅਵਤਾਰ ਸਿੰਘ ਜੀ, ਬਾਬਾ ਨਾਜਰ ਸਿੰਘ ਜੀ ਅਤੇ ਸਮੂਹ ਮਹੱਲੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਅੱਜ ਇਹ ਪ੍ਰੋਗਰਾਮ ਕਰਾਏ ਜਾ ਰਹੇ ਹਨ। ਬੱਚਿਆਂ ਨੂੰ ਆਪਣਾ ਦਸਤਾਰ ਮੁਕਾਬਲੇ ਕਰਾਏ ਜਾ ਰਹੇ ਹਨ। ਫਸਟ, ਸੈਕਿੰਡ, ਥਰਡ ਆਉਣ ਵਾਲੇ ਬੱਚਿਆਂ ਨੂੰ ਵਿਸ਼ੇਸ਼ ਇਨਾਮ ਵੀ ਦਿੱਤੇ ਜਾਣਗੇ ਅਤੇ ਸਾਰੇ ਪਾਰਟੀਸਪੇਟ ਕਰਨ ਵਾਲੇ ਬੱਚਿਆਂ ਨੂੰ ਵਿਸ਼ੇਸ਼ ਤੌਰ 'ਤੇ ਪੱਗਾਂ ਅਤੇ ਸਰਟੀਫਿਕੇਟ, ਮਾਣ ਪੱਤਰ ਦਿੱਤਾ ਜਾਵੇਗਾ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸਾਡੇ ਦਿਹਾੜੇ ਮਨਾਏ ਤਾਂ ਹੀ ਸਫਲੇ ਹੋਣੇ, ਜੇ ਅਸੀਂ ਗੁਰੂ ਦੇ ਦੱਸੇ ਰਾਹ ਉੱਤੇ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇਹਨਾਂ ਨੂੰ, ਅੰਮ੍ਰਿਤਪਾਲ ਜੀ ਨੂੰ, ਬਾਬਾ ਅਵਤਾਰ ਸਿੰਘ ਤੇ ਲੱਕੀ ਜੀ ਆਪਣੇ, ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ, ਜਿਹੜੇ ਛੋਟੇ ਛੋਟੇ ਬੱਚਿਆਂ ਨੂੰ ਸਤਿਕਾਰ ਕੀਤਾ ਹੈ ਤੇ ਇਹਨਾਂ ਨੂੰ ਪੱਗ ਬੰਨ੍ਹਣ ਦਾ ਜਾਂਚ ਸਿਖਾਈ ਹੈ ਤੇ ਮੈਂ ਵਿਸਾਖੀ ਵਾਲੇ ਦਿਨ ਲੱਖ ਲੱਖ ਵਧਾਈ ਦਿੰਦਾ।
ਹਾਂਜੀ, ਆਪਾਂ ਜੀ ਇਹ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ, ਜਦੋਂ ਆਪਣੇ ਸੋਲਾਂ ਸੌ ਨੜਿਨਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਸਾਜਨਾ ਦਿਵਸ ਸਾਜਿਆ ਸੀਗਾ ਜੀ, ਉਸ ਨੂੰ ਮੁੱਖ ਰੱਖਦੇ ਆਪਾਂ ਇਹ ਛੋਟੇ ਬੱਚਿਆਂ ਦਾ, ਅੱਠ ਤੋਂ ਪੰਦਰਾਂ ਸਾਲ ਦੇ ਬੱਚਿਆਂ ਦਾ ਆਪਾਂ ਇਹ ਕੰਪੀਟੀਸ਼ਨ ਕਰਾ ਰਹੇ ਹਾਂ ਜੀ। ਹਾਂਜੀ।
ਤੇ ਅ, ਕਿੰਨੀ ਕੁ ਅ, ਬੱਚੇ ਇਸ 'ਚ ਪਾਰਟਿਸਿਪੇਟ ਕਰ ਰਹੇ ਆ ਤੇ ਕੀ ਕੀ ਇਨਾਮ ਵਗੈਰਾ ਦਿੱਤੇ ਜਾਣਗੇ?
ਇਹਦੇ ਵਿੱਚ ਜੀ ਆਪਾਂ ਬੱਚੇ ਹਜੇ ਤੱਕ ਤਾਂ ਮਤਲਬ ਸੱਠ ਸੱਤਰ ਬੱਚਾ ਆਪਣੇ ਕੋਲ ਆ ਚੁੱਕਿਆ ਜੀ, ਹਨਾ। ਇਹਦੇ ਵਿੱਚ ਇਨਾਮ ਜਿਹੜੇ ਆਪਾਂ ਰੱਖੇ ਨੇ ਜੀ, ਐਲ ਈ ਡੀ ਹੈ ਜੀ, ਉਸ ਤੋਂ ਬਾਅਦ ਸਾਊਂਡ ਵੂਫਰ ਸੈੱਟ ਹੈ ਜੀ, ਤੀਸਰਾ ਇਨਾਮ ਆਪਣਾ ਡਿਨਰ ਹੈ ਜੀ। ਬਾਕੀ ਆਪਾਂ ਕਿਸੇ ਵੀ ਬੱਚੇ ਨੂੰ ਖਾਲੀ ਨਹੀਂ ਮਤਲਬ ਜਾਣ ਦੇਣਾ ਇੱਥੋਂ, ਕਿਉਂਕਿ ਉਹ ਸਾਰੇ ਬੱਚਿਆਂ ਨੂੰ ਆਪਾਂ ਦਸਤਾਰ ਹਰੇਕ ਬੱਚੇ ਨੂੰ ਮਿਲੇਗੀ ਇੱਥੇ, ਜਿਹੜਾ ਵੀ ਪਾਰਟੀਸਪੇਟ ਕਰ ਰਿਹਾ ਦਸਤਾਰ ਮਿਲੂਗੀ, ਸਰਟੀਫਿਕੇਟ ਉਹਨਾਂ ਨੂੰ ਦਿੱਤੇ ਜਾਣਗੇ ਜੀ।
ਭਾਜੀ, ਇਹ ਜਿਹੜਾ ਪ੍ਰੋਗਰਾਮ ਕਰਾਇਆ ਜਾ ਰਿਹਾ, ਇਹ ਕਿਹੜੀ ਸੰਸਥਾ ਵੱਲੋਂ ਕਰਾਇਆ ਜਾ ਰਿਹਾ ਤੇ ਇਹਦਾ ਮਹੱਤਵ ਕੀ ਹੈ? ਕੀ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਕੰਪੀਟੀਸ਼ਨ ਹੈ ਜੀ, ਵਿਸਾਖੀ ਦੇ ਤਿਉਹਾਰ ਦੇ ਉੱਤੇ ਜਿਹੜਾ ਖਾਲਸਾ ਸਾਜਨਾ ਦਿਵਸ ਦੇ ਮੌਕੇ ਦੇ ਉੱਤੇ ਕਰਾਇਆ ਜਾ ਰਿਹਾ। ਇਹ ਮੇਰੇ ਵੀਰ ਵੀਰ ਨੇ, ਇਹਨਾਂ ਨੇ ਕੰਪੀਟੀਸ਼ਨ ਜਿਹੜਾ ਆਰੰਭ ਕਰਾਇਆ ਆ ਤੇ ਤੁਹਾਡੇ ਸਾਹਮਣੇ ਜਿਹੜੇ ਗਰੁੱਪ ਵਾਈਜ਼ ਅਸੀਂ ਕੰਪੀਟੀਸ਼ਨ ਖੜਾ ਰਹੇ ਹਾਂ ਬੱਚਿਆਂ ਨੂੰ। ਇੱਕ ਤੋਂ ਲੈ ਕੇ ਵੀਹ ਤੱਕ ਪਹਿਲੀ ਕੈਟਾਗਰੀ ਬਣਾਈ ਆ ਤੇ ਇੱਕੀ ਤੋਂ ਲੈ ਕੇ ਚਾਲੀ ਤੱਕ ਨੰਬਰ, ਇਦਾਂ ਹੀ ਕੈਟਾਗਰੀ ਦੇ ਹਿਸਾਬ ਨਾਲ ਅਸੀਂ ਕੰਪੀਟੀਸ਼ਨ ਦੀ ਜਿਹੜੀ ਆ ਉਹ ਕਰ ਰਹੇ ਹਾਂ ਸ਼ੁਰੂਆਤ। ਤੇ ਇਹ ਜਿਹੜਾ ਕੰਪੀਟੀਸ਼ਨ ਆ, ਮੇਨ ਖਾਲਸਾ ਸਾਜਨਾ ਦਿਵਸ ਦੇ ਮੌਕੇ ਦੇ ਉੱਤੇ ਕਰਾਇਆ ਜਾ ਰਿਹਾ ਹੈ।
ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਇਹ ਇਹੋ ਜਿਹੇ ਪ੍ਰੋਗਰਾਮ?
ਸੰਦੇਸ਼ ਅਸੀਂ ਇਹੀ ਦੇਣਾ ਚਾਹੁੰਦੇ ਹਾਂ, ਕੰਪੀਟੀਸ਼ਨ ਅਸੀਂ ਇਸ ਲਈ ਕਰਾਉਂਦੇ ਹਾਂ ਕਿ ਬੱਚੇ ਆ ਜਿਹੜੇ ਉਹ ਦਸਤਾਰਾਂ ਨਾਲ ਜੁੜੇ ਰਹਿਣ। ਇਹਨਾਂ ਨੂੰ ਅਸੀਂ ਜਿਹੜੇ ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾਉਂਦੇ ਆ, ਅਸੀਂ ਇਨਾਮ ਵੀ ਦਿੰਦੇ ਹਾਂ ਉਹਨਾਂ ਨੂੰ, ਤਾਂ ਜੋ ਬੱਚਿਆਂ ਦਾ ਜਿਹੜਾ ਮਨ ਹੈ ਉਹ ਇੱਧਰ ਸਿੱਖੀ ਵਾਲੇ ਪਾਸੇ ਲੱਗਿਆ ਰਹੇ ਤੇ ਬੱਚੇ ਦਸਤਾਰ ਦੇ ਨਾਲ, ਸਿੱਖੀ ਸਰੂਪ ਦੇ ਨਾਲ ਜੁੜੇ ਰਹਿਣ।
ਤੇ ਕੀ ਕੀ ਇਨਾਮ ਦਿੱਤੇ ਜਾਣਗੇ ਜਿਹੜੇ ਫਸਟ ਪ੍ਰਾਈਜ਼ ਜਾਂ ਸੈਕਿੰਡ?
ਇਨਾਮ ਹੈ ਇਹਦੇ ਵਿੱਚ
ਉਹ ਭਾਈ ਸਾਹਿਬ,
ਐਲ ਈ ਡੀ ਹੋ ਗਈ, ਕੀ
ਹਾਂਜੀ ਹਾਂਜੀ।
ਮੈਨੂੰ ਮੈਂ ਦੱਸ ਦਿੰਦਾ
ਫਸਟ ਨਾਮ ਐਲ ਸੀ ਡੀ ਹੈ।
ਅੱਛਾ ਚਲੋ,
ਜਿਹੜੇ ਇਨਾਮ ਨੇ
ਐਲ ਈ ਡੀ।
ਤੇ ਇੱਕ ਮਿੰਟ, ਇੱਕ ਮਿੰਟ, ਅ, ਚਲੋ ਇਹ ਇਹ ਕੋਈ ਗੱਲ ਨਹੀਂ।
ਜੀ, ਮੈਂ ਦੱਸ ਦਿੰਦਾ।
ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਵੀ ਇਹ ਬੱਚਿਆਂ ਜੇ ਇਹੋ ਜਿਹੇ ਪ੍ਰੋਗਰਾਮ ਹੁੰਦੇ ਆ ਤਾਂ ਬੱਚਿਆਂ ਦੇ ਅੰਦਰ ਕਿਸ ਤਰ੍ਹਾਂ ਦੀ ਭਾਵਨਾਵਾਂ ਜਾਗਦੀਆਂ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ, ਇਹੋ ਜਿਹੇ ਜਿਹੜੇ ਪ੍ਰੋਗਰਾਮ ਨੇ ਉਹ ਹਰੇਕ ਗੁਰਦੁਆਰਾ ਸਾਹਿਬ ਦੇ ਵਿੱਚ ਕਰਾਉਣੇ ਚਾਹੀਦੇ ਆ, ਤਾਂ ਜੋ ਜਿਹੜੇ ਮੁਹੱਲੇ ਵਾਲੇ ਬੱਚੇ ਹੁੰਦੇ ਆ ਉਹਨਾਂ ਦੇ ਜਿਹੜੇ ਗੁਰਦੁਆਰਾ ਤੋਂ ਮੁੱਖ ਹੋ ਜਾਂਦੇ ਆ, ਹੈ ਨਾ, ਬੇਮੁਖ ਹੋ ਜਾਂਦੇ ਆ, ਅਤੇ ਉਹ ਜੁੜੇ ਰਹਿਣ। ਕੰਪੀਟੀਸ਼ਨ ਦੇ ਨਾਲ ਨਾਲ ਉਹਨਾਂ ਨੂੰ ਉੱਥੇ ਇਹ ਵੀ ਦੱਸਣਾ ਚਾਹੀਦਾ ਵੀ ਸਿੱਖੀ ਸਰੂਪ ਬਾਰੇ ਦੱਸਣਾ ਚਾਹੀਦਾ ਆ, ਗੁਰੂ ਸਾਹਿਬਾਨਾਂ ਬਾਰੇ ਦੱਸਣਾ ਚਾਹੀਦਾ, ਤਾਂ ਜੋ ਅੱਗੇ ਜਾ ਕੇ ਬੱਚਿਆਂ ਨੂੰ ਪਤਾ ਹੋਵੇ ਆਪਣੇ ਇਤਿਹਾਸ ਦੇ ਬਾਰੇ।
ਤੇ ਤੁਸੀਂ ਇਹ ਕਿਸ ਤਰ੍ਹਾਂ ਜੱਜ ਕਰੋਗੇ ਵੀ ਮਤਲਬ ਇਹ ਕੀ, ਮਤਲਬ ਇਸ ਵਿੱਚ ਕੀ ਜੱਜ ਕੀਤਾ ਜਾਏਗਾ ਪੱਗਾਂ?
ਜੱਜ ਇਹਦੇ ਵਿੱਚ ਦੇਖੋ ਜੀ, ਅਸੀਂ ਟਾਈਮ ਦਿੱਤਾ ਬਾਰਾਂ ਮਿੰਟ ਦਾ।
ਹਾਂਜੀ ਹਾਂਜੀ,
ਬਾਰਾਂ ਮਿੰਟ ਦੇ ਵਿੱਚ ਇਹਦੇ ਵਿੱਚ ਗਰੁੱਪ ਹੈਗਾ ਆ ਪੰਦਰਾਂ ਪੰਦਰਾਂ ਸਾਲ ਦੀ ਉਮਰ ਦਾ ਗਰੁੱਪ ਹੈਗਾ ਆ। ਇਹਦੇ ਵਿੱਚ ਅਸੀਂ ਇਹਨਾਂ ਦੇ ਨੰਬਰ ਜੋੜਾਂਗੇ, ਜਿਨ੍ਹਾਂ ਦੀ ਸੋਹਣੀ ਦਸਤਾਰ ਹੋਊਗੀ, ਸਭ ਤੋਂ ਸੋਹਣੀ ਦਸਤਾਰ ਬੱਝੀ ਹੋਊਗੀ, ਉਹਨਾਂ ਨੂੰ ਅਸੀਂ ਫਸਟ, ਸੈਕਿੰਡ, ਥਰਡ ਇਨਾਮ ਉਹਨਾਂ ਦੇ ਕੱਢਾਂਗੇ।
ਠੀਕ ਹੈ ਜੀ।
ਬਾਕੀ ਦਸਤਾਰ ਕੋਈ ਵੀ ਨਹੀਂ ਮਾੜੀ ਹੁੰਦੀ, ਸਾਰੀਆਂ ਦਸਤਾਰਾਂ ਸਾਰੇ ਬੱਚੇ ਸੋਹਣੀਆਂ ਸਜਾਉਂਦੇ ਆ ਤੇ ਵਾਹਿਗੁਰੂ ਇਦਾਂ ਹੀ ਇਹਨਾਂ ਤੇ ਕਿਰਪਾ ਰੱਖੇ। ਦਸਤਾਰ ਕੋਈ ਵੀ ਨਹੀਂ ਮਾੜੀ ਹੁੰਦੀ, ਚਾਹੇ ਕਿਸੇ ਨੇ ਵੱਟਾਂ ਵਾਲੀ ਬੰਨੀ ਆ, ਚਾਹੇ ਪੇਚਾਂ ਵਾਲੀ ਬੰਨੀ ਆ। ਬਾਕੀ ਕੰਪੀਟੀਸ਼ਨ 'ਚ ਇਹ ਹੁੰਦਾ, ਜਿਹਨੇ ਸਭ ਤੋਂ ਸੋਹਣੀ ਦਸਤਾਰ ਸਜਾਈ ਆ, ਇਨਾਮ ਉਹਨੂੰ ਦਿੱਤਾ ਜਾਂਦਾ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।